ਪਿੰਡ ਬਲੇਰ ਵਾਸੀ ਫੌਜੀ ਜਗਰੂਪ ਸਿੰਘ ਡਿਊਟੀ ਦੌਰਾਨ ਹੋਇਆ ਸ਼ਹੀਦ। ਤਿਰੰਗੇ ਝੰਡੇ ਵਿੱਚ ਲਪੇਟੀ ਮ੍ਰਿਤਕ ਦੇਹ ਪਿੰਡ ਪੁੱਜਣ ਤੇ ਪਰਿਵਾਰ ਵਾਲਿਆਂ ਦਾ ਰੋ-ਰੋ ਹੋਇਆ ਬੁਰਾ ਹਾਲ। ਗ਼ਮਗੀਨ ਮਾਹੌਲ ਵਿੱਚ ਹੋਇਆ ਅੰਤਿਮ ਸੰਸਕਾਰ। ਪਰਿਵਾਰ ਨੇ ਸ਼ਹੀਦ ਦੀ ਯਾਦ ਵਿੱਚ ਗੇਟ ਅਤੇ ਖੇਡ ਸਟੇਡੀਅਮ ਬਣਾਉਣ ਦੀ ਕੀਤੀ ਮੰਗ।
ਦੇ ਵਿੱਚ ਹੈ। ਹਵਲਦਾਰ ਜਗਰੂਪ ਸਿੰਘ ਬਹੁਤ ਹੀ ਜਾਬਾਜ਼ ਤੇ ਬਰੀਫ ਸੈਨਿਕ ਸੀਗੇ ਤੇ ਮੈਂ ਇਹੀ ਮੰਗ ਕਰਦਾ ਹਾਂ ਕਿ ਇਹਨਾਂ ਨੂੰ ਸ਼ਹੀਦਾਂ ਦਾ ਦਰਜਾ ਦਿੱਤਾ ਜਾਵੇ ਤੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਤੇ ਸਰ, ਕਿਹੜੀ ਯੂਨਿਟ 'ਚ ਕੰਮ ਕਰਦੇ ਜੀ?
ਇਹ ਜੀ ਇਕੱਤੀ ਮੀਡੀਅਮ ਦੇ ਜੀ।
ਤੇ ਗੱਲ ਕੀ ਬਣੀ ਸਰ? ਹਾਂਜੀ ਵੀਰ ਜੀ, ਕੀ ਆਪਣਾ ਨਾਂ ਤੇ ਕਿਹੜਾ ਨਗਰ ਦਾ, ਕੀ ਲੱਗਦਾ ਜੀ ਆਪਣਾ ਨੌਜਵਾਨ?
ਆ ਆਪਣਾ ਹੀ ਬਲੇਰ ਲੰਗਰ ਆ ਤੇ ਭੀਆ ਹੈ ਸਾਡਾ, ਤੇ ਆਪਣਾ ਗੱਲ ਹੈ ਵੀ ਸਾਡਾ ਭੀਆ ਹੀ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਘਟਨਾ ਵਾਪਰੀ ਜੀ?
ਇਹ ਸੀ ਆਪਣਾ ਸ਼ਹੀਦ ਹੋ ਗਿਆ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਵੀ ਆਪਣਾ ਫੋਨ ਹੀ ਆਇਆ ਸੀ।
ਅੱਛਾ, ਤੇ ਕੀ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਮੰਗ ਕਰਦੇ ਆ ਵੀ ਆਪਣਾ ਇਹਨਾਂ ਮਾਂ ਪਿਓ ਨੂੰ ਉਹ ਦਿੱਤੀ ਜਾਵੇ ਤੇ ਬਾਕੀ ਗੱਲ ਆ ਵੀ ਪਿੰਡ ਦਾ ਬਣ ਜੇ ਸਟੇਡੀਅਮ ਬਣ ਜੇ, ਕੋਈ ਗੇਟ ਲੱਗ ਜੇ, ਇਹ ਮੰਗ ਹੈ।
ਠੀਕ। ਹਾਂਜੀ ਸਰ, ਕੀ ਨਾਮ ਆਪਣਾ ਤੇ ਕਿਹੜੀ ਯੂਨਿਟ ਜਿਹੜਾ ਮੁੰਡੇ ਦੀ ਜਿਹੜੀ ਆਪਣੇ ਨੌਜਵਾਨ ਦੀ ਮੌਤ ਹੋਈ ਹੈ?
ਹਾਂਜੀ, ਮੈਂ ਸੂਬੇਦਾਰ ਸਤਨਾਮ ਸਿੰਘ, ਇਕੱਤੀ ਮੀਡੀਅਮ ਰੈਜੀਮੈਂਟ ਔਰ ਮੇਰੀ ਯੂਨਿਟ ਦਾ ਜਵਾਨ ਸੀਗਾ।
ਅੱਛਾ ਜੀ।
ਅਹ ਇਹ ਡਿਊਟੀ ਦੇ ਦੌਰਾਨ ਕਿਤੇ ਇਹਨਾਂ ਨੂੰ ਨਾ ਐਨਸੀਓ ਸੀਗਾ ਤੇ ਕੰਮ ਕਰ ਰਹੇ ਸੀ ਕਿਤੇ, ਤੇ ਅਚਾਨਕ ਵਾਟਰ ਬੋਜ਼ਰ ਤੋਂ ਪਾਣੀ ਭਰ ਰਹੇ ਸੀ ਤੇ ਪਾਣੀ ਭਰਦਾ ਕਿਤੇ ਇਹਨਾਂ ਨੂੰ ਕਰੰਟ ਦੀ ਸ਼ਾਟ ਲੱਗੀ।
ਤੇ ਕੀ ਗੱਲ, ਕੀ ਕਾਰਨ ਬਣਿਆ ਜੀ? ਤੇ ਕੀ ਸਨਮਾਨ ਕੀਤਾ, ਕੀ ਸਨਮਾਨ ਦਿੱਤਾ ਜਾ ਰਿਹਾ ਜੀ ਇਹਨਾਂ ਨੂੰ?
ਹਾਂਜੀ, ਇਹ ਜੀ ਅਜੇ ਅਹ, ਗੱਲ ਕਰਕੇ ਅਸੀਂ ਦੱਸਾਂਗੇ ਕੀ ਸਨਮਾਨ ਜੋ ਜੋ ਵੀ ਹੋਊਗਾ, ਜੋ ਮਤਲਬ ਪਰਿਵਾਰ ਵਾਸਤੇ ਜੋ ਅਰੇਂਜਮੈਂਟ ਜੋ ਕਰ ਸਕਦੀ ਹੋਊਗੀ ਉਹ ਰੈਜੀਮੈਂਟ ਇਹਨਾਂ ਵਾਸਤੇ ਕਰੂਗੀ।
ਕੀ ਸਨਮਾਨ ਦਿੱਤਾ ਜਾ ਰਿਹਾ? ਸ਼ਹੀਦ ਦਾ ਦਰਜਾ, ਸ਼ਹੀਦ ਦਾ ਦਰਜਾ ਦਿੱਤਾ ਗਿਆ ਜੀ?
ਹਾਂਜੀ, ਇਹ ਦਿੱਤਾ ਜਾਊਗਾ ਜੀ।
ਇੱਕ ਸਰ ਪਰਿਵਾਰ ਦੀ ਮੰਗ ਹੈ ਕਿ ਯਾਦਗਾਰੀ ਗੇਟ ਬਣਾਇਆ ਜਾਵੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਹ ਇਹਦੇ ਬਾਰੇ ਇਸ ਤਰ੍ਹਾਂ ਹੈ ਕਿ ਅਹ ਜਿਹੜਾ ਸਿਵਲ ਪ੍ਰਸ਼ਾਸਨ ਹੈ ਉਹਨਾਂ ਨਾਲ ਗੱਲ ਕਰਾਂਗੇ ਅਸੀਂ, ਔਰ ਜੋ ਇਹਨਾਂ ਦੇ ਪਰਿਵਾਰ ਦੀ ਮੰਗ ਆ ਹੋਣਾ ਚਾਹੀਦਾ ਜ਼ਰੂਰ, ਕਿਉਂਕਿ ਯਾਦਗਾਰ ਸ਼ਹੀਦ ਦੀ ਬਹੁਤ ਜ਼ਰੂਰੀ ਹੈ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਕੀ ਨਾ ਜੀ?
ਗੁਰਪ੍ਰੀਤ ਆ ਮੇਰਾ।
ਤੇ ਕੀ ਘਟਨਾ ਵਾਪਰੀ?
ਏਦਾਂ ਹੀ ਸਾਨੂੰ ਫੋਨ ਹੀ ਆਇਆ ਏ, ਕਹਿੰਦੇ ਆ ਏਦਾਂ ਪਤਾ ਨਹੀਂ ਜਾਗਰੂਕ ਠੀਕ ਨਹੀਂ ਆ, ਸੀਰੀਅਸ ਆ, ਤੇ ਸਾਨੂੰ ਨਹੀਂ ਪਤਾ ਲੱਗਾ ਕੀ ਪ- ਕੀ ਹੋਇਆ ਕੀ ਨਹੀਂ ਹੋਇਆ, ਇਹ ਤਾਂ ਮਿਲਟਰੀ ਵਾਲਿਆਂ ਨੂੰ ਪਤਾ ਏ।
ਤੇ ਕੀ ਲੱਗਦਾ ਤੁਹਾਡਾ ਜੀ?
ਮੇਰਾ ਭਰਾ ਹੀ ਆ।
ਤੇ ਕਿੰਨਾ ਚਿਰ ਹੋ ਗਿਆ ਇਹਨੂੰ ਫੌਜ ਭਰਤੀ?
ਮੈਨੂੰ ਪੰਜ ਕੁ ਸਾਲ ਹੋ ਚੱਲੇ ਆ।
ਤੁਹਾਨੂੰ ਦੂਸਰਾ ਪਤਾ ਲੱਗਾ ਜੀ?
ਸਾਨੂੰ ਪਤਾ ਲੱਗਾ, ਅਸੀਂ ਘਰੇ ਹਾਂ ਆਪਦੇ, ਸਾਨੂੰ ਫੋਨ ਆਇਆ ਏ, ਕਹਿੰਦੇ ਜਾਗਰੂਕ ਨੂੰ ਪਤਾ ਨਹੀਂ ਸੀਰੀਅਸ ਆ, ਹਸਪੀਟਲ ਆ।
ਅੱਛਾ ਜੀ। ਇਹਦੀ ਮੈਰਿਜ ਨਹੀਂ?
ਨਹੀਂ, ਮੈਰਿਜ ਨਹੀਂ ਅਜੇ ਹੋਈ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡੇ ਭਰਾ ਦੀ ਯਾਦਗਾਰੀ 'ਚ ਕੋਈ ਗੇਟ ਬਣਾਇਆ ਜਾਵੇ, ਕੁਝ ਕੀਤਾ ਜਾਵੇ, ਜਿਹੜੀ ਉਹਦੀ ਯਾਦਗਾਰੀ ਰਵੇ।
ਉਹਦੀ ਯਾਦਗਾਰੀ ਦੇ ਵਿੱਚ ਕੁਝ ਬਣਾਇਆ ਜਾਵੇ।
ਹਾਂਜੀ ਮਾਤਾ ਜੀ, ਜਿਹੜਾ ਜਗਰੂਪ ਸਿੰਘ ਜਿਹੜਾ ਫੌਜ ਦੇ ਵਿੱਚੋਂ ਜਿਹੜਾ ਸ਼ਹੀਦੀ ਪ੍ਰਾਪਤ ਕੀਤੀ ਗਈ ਹੈ, ਕੀ ਤੁਸੀਂ ਕਹਿਣਾ ਚਾਹੁੰਦੇ, ਕੀ ਲੱਗਦੇ ਜੀ ਉਹਨਾਂ ਦੇ?
ਹਾਂਜੀ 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 ਮਾਤਾ ਜੀ।
ਤੁਸੀਂ ਮਾਤਾ, ਕੀ ਨਾਂ ਤੁਹਾਡਾ?
ਸਰਬਜੀਤ।
ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਹਾਂਜੀ, ਇਹ ਬ- ਬੱਚਾ ਜਾ ਚਾਹੁੰਦੇ ਹਾਂ ਆਪਦਾ।
ਘਟਨਾ ਕੀ ਵਾਪਰੀ ਮਾਤਾ ਜੀ?
ਹੈਂ?
ਘਟਨਾ ਕੀ ਵਾਪਰੀ, ਤੁਹਾਨੂੰ ਕਦੋਂ ਪਤਾ ਲੱਗਾ?
ਵੇ ਘਟਨਾ ਸਾਨੂੰ ਕੱਲ ਵਾਪਰੀ ਹੈ ਦੁਪਹਿਰੇ ਜੀ।
ਉਮਰ ਕਿੰਨੀ ਬੱਚੇ ਦੀ?
ਬੱਚੇ ਦੀ ਉਮਰ ਬਾਈਆਂ ਸਾਲਾਂ ਦਾ ਹੈ।
ਕਿੰਨਾ ਚਿਰ ਹੋ ਗਿਆ ਫੌਜ ਭਰਤੀ ਹੋਏ ਨੂੰ?
ਪੰਜ ਛੇ ਸਾਲ ਹੀ ਹੋਏ ਜੀ।
ਹਾਂਜੀ, ਛੇ
ਤੇ, ਅਹ, ਵਿਆਹ ਹੋਇਆ ਤੇ ਕੁਆਰਾ?
ਹਾਂਜੀ, ਹਾਂ, ਛੇ ਕੁ ਸਾਲ ਹੋਏ ਆ। ਨਹੀਂ ਮੰਗਿਆ ਜੀ ਅਜੇ।
ਤੇ ਕੀ ਮੰਗ ਕਰਦੇ ਹੋ ਸਰਕਾਰ ਸਰਕਾਰ ਤੋਂ ਕੀ ਮੰਗ ਕਰਦੇ ਜੇ?
ਹੈਂ? ਅਸੀਂ ਕੀ ਮੰਗ ਕਰਨੀ ਆ?
ਗੇਟ ਇੱਕ ਸਾਡਾ
ਹਾਂਜੀ ਹਾਂਜੀ, ਯਾਦਗਿਰੀ ਯਾਦਗਿਰੀ ਕਰਕੇ ਉਹਦਾ ਕੁਝ ਬਣਾਇਆ ਜਾਵੇ।
ਯਾਦਗਾਰੀ ਵਾਸਤੇ ਕੁਝ ਬਣਾਇਆ ਜਾਵੇ।
ਹਾਂਜੀ ਵੀਰ ਜੀ, ਕੀ ਆਪਣੇ ਨਾਲ ਕਿਹੜਾ ਪਿੰਡ ਹੈ, ਇੱਕ ਨੌਜਵਾਨ ਘਟਨਾ ਵਾਪਰੀ ਤੁਹਾਡੀ ਨਾਲ, ਕੀ ਜਿਹੜਾ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਸ਼ੇਰਾ, ਸਰਪੰਚ ਪਿੰਡ ਬਲੇਰ, ਤੇ ਸਾਡੇ ਪਿੰਡ ਦਾ ਨੌਜਵਾਨ ਸਰਦਾਰ ਜਗਰੂਪ ਸਿੰਘ ਹੌਲਦਾਰ ਸਾਹਿਬ, ਇਹਨਾਂ ਦੀ ਕੱਲ ਡਿਊਟੀ ਦੌਰਾਨ ਜਿਹੜੀ ਉਹ ਡੈਥ ਹੋ ਗਈ। ਜਦੋਂ ਫੋਨ ਆਇਆ ਸਾਨੂੰ ਪਤਾ ਲੱਗਾ ਔਰ ਅੱਜ ਉਹਨਾਂ ਦਾ ਜਿਹੜਾ ਸਰਕਾਰੀ ਸ਼ਹੀਦੀ ਸਨਮਾਨਾਂ ਦੇ ਨਾਲ ਸੰਸਕਾਰ ਹੋਇਆ। ਅਸੀਂ ਪਿੰਡ ਵੱਲੋਂ, ਪਰਿਵਾਰ ਵੱਲੋਂ ਇਹ ਮੰਗ ਕਰਦੇ ਹਾਂ, ਇੱਕ ਤੇ ਇਹਦੀ ਯਾਦ ਵਿੱਚ ਕੁਝ ਨਾ ਕੁਝ ਜਾਂ ਗੇਟ, ਪਰਿਵਾਰ ਕਹਿੰਦਾ ਗੇਟ ਬਣਾਇਆ ਜਾਵੇ।
ਤੇ ਹੋਰ ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਜਾਂ ਕੇਂਦਰ ਸਰਕਾਰ?
ਹੋਰ ਵੀ ਹੋਰ ਜੋ ਵੀ ਸਰਕਾਰੀ ਸਹੂਲਤਾਂ ਸ਼ਹੀਦਾਂ ਨੂੰ ਮਿਲਦੀਆਂ, ਉਹ ਸ਼ਹੀਦਾਂ ਨੂੰ ਦਿੱਤੀਆਂ ਜਾਣ, ਤਾਂ ਜੋ ਸਾਡੇ ਪਿੰਡ ਦਾ ਨੌਜਵਾਨ ਬੜਾ ਹੋਣਹਾਰ ਨੌਜਵਾਨ ਹੈ, ਇਹਦੀ ਯਾਦਗਾਰ ਬਣੇ, ਪਰਿਵਾਰ ਨੂੰ ਸਹੂਲਤਾਂ ਮਿਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।